25 ਜੂਨ ਨੂੰ ਖਬਰ ਆਈ ਕਿ ਪਠਾਨਕੋਟ ਦੇ ਸਰਹੱਦੀ ਇਲਾਕਿਆਂ ਦੇ ਵਿੱਚ, ਜਿਹਦੇ ਨਾਲ ਪਾਕਿਸਤਾਨ ਦੀ ਜਿਹੜੀ ਆ ਬਾਰਡਰ ਲੱਗਦੇ ਆ, ਰਾਵੀ ਦਰਿਆ ਲੰਘਦਾ, ਉੱਥੇ ਕੁਝ ਲੋਕ ਜਿਹੜੇ ਆ ਕਿਸੇ ਦੇ ਫਾਰਮ ਹਾਊਸ ਦੇ ਵਿੱਚ ਦੇਖੇ ਗਏ ਤੇ ਦੱਸਿਆ ਜਾਂਦਾ ਵੀ ਇਹ ਸ਼ੱਕੀ ਲੋਕ ਸੀਗੇ। ਇਹਨਾਂ ਨੇ ਇੱਕ ਫਾਰਮ ਹਾਊਸ ਦੇ ਵਿੱਚ ਘੁਸਪੈਠ ਕੀਤੀ। ਉੱਥੇ ਜਿਹੜੇ ਪ੍ਰਵਾਸੀ ਮਜ਼ਦੂਰ ਕੰਮ ਕਰਦੇ ਸੀਗੇ, ਧੱਕੇ ਦੇ ਨਾਲ ਗਨ ਪੁਆਇੰਟ ਦੇ ਉੱਤੇ ਉਹਨਾਂ ਕੋਲੋਂ ਖਾਣਾ ਬਣਵਾਇਆ, ਖਾਣਾ ਖਾਧਾ ਤੇ ਬਾਅਦ ਚੋਂ ਉਸ ਪ੍ਰਵਾਸੀ ਮਜ਼ਦੂਰ ਨੂੰ ਇੰਨੀ ਗੱਲ ਕਹਿ ਗਏ ਵੀ ਜੇ ਤੂੰ ਇਹਦੇ ਬਾਰੇ ਕਿਸੇ ਨਾਲ ਵੀ ਗੱਲ ਕੀਤੀ ਵੀ ਕੌਣ ਆਇਆ, ਕੀ ਕਰਕੇ ਗਿਆ, ਤਾਂ ਫੇਰ ਆਪਣਾ ਜਿਹੜਾ ਤੂੰ ਪੜ੍ਹਿਆ ਵਿਚਾਰ ਲਈਂ। ਬੰਦਾ ਡਰ ਗਿਆ, ਉਹਨੇ ਇਹਦੀ ਇਤਲਾਹ ਆਪਣੇ ਮਾਲਕ ਨੂੰ ਦਿੱਤੀ ਜਿਨ੍ਹਾਂ ਦਾ ਉਹ ਫਾਰਮ ਹਾਊਸ ਸੀਗਾ। ਗੱਲ ਪੁਲਿਸ ਤੱਕ ਪਹੁੰਚੀ ਤੇ ਸਰਚ ਆਪਰੇਸ਼ਨ ਜਿਹੜਾ ਉਹ ਸ਼ੁਰੂ ਹੋ ਗਿਆ। ਹਾਲਾਂਕਿ ਕੱਲ ਪਠਾਨਕੋਟ ਦੇ ਵਿੱਚ ਇੱਕ ਸ਼ੱਕੀ ਵਿਅਕਤੀ ਨੂੰ BSF ਨੇ ਢੇਰ ਵੀ ਕੀਤਾ ਸੀਗਾ, ਜਿਹੜਾ ਪਾਰ ਵੱਲੋਂ ਇੱਧਰ ਨੂੰ ਤੁਰਿਆ ਆਂਦਾ ਸੀ। ਪਾਰ ਤੋਂ ਭਾਵ ਆ ਪਾਕਿਸਤਾਨ ਵੱਲੋਂ ਇੱਧਰ ਨੂੰ ਤੁਰਿਆ ਆਂਦਾ ਸੀ। BSF ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਜਦੋਂ ਨਹੀਂ ਰੁਕਿਆ ਤਾਂ ਫਿਰ ਉਹਨਾਂ ਨੂੰ ਮਜਬੂਰਨ ਗੋਲੀ ਚਲਾਉਣੀ ਪਈ। ਜਦੋਂ ਉਹਦੇ ਤਲਾਸ਼ੀ ਲਈ ਗਈ ਤਾਂ ਉਹਦੇ ਕੋਲੋਂ ਇੱਕ ਬੈਗ ਬਰਾਮਦ ਹੋਇਆ, ਜਿਹਦੇ ਉੱਤੇ ਜਿਹੜੀ ਭਾਸ਼ਾ ਲਿਖੀ ਹੋਈ ਸੀ ਉਹ ਉਰਦੂ ਸੀਗੀ। ਬੈਗ ਖੋਲ੍ਹਿਆ ਗਿਆ ਤਾਂ ਉਹਦੇ ਵਿੱਚ ਕੁਝ ਸਿਗਰਟਾਂ ਸੀਗੀਆਂ, ਹੈੱਡਫੋਨ ਸੀਗੇ ਤੇ ਕੁਝ ਹੋਰ ਉਹਦਾ ਜਿਹੜਾ ਨਿੱਜੀ ਸਮਾਨ ਸੀਗਾ। ਪਰ ਇਹ ਬੰਦਾ ਕਿਉਂ ਅੱਗੇ ਵੱਧਦਾ ਆਇਆ, ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਵੀ ਜਦੋਂ ਇਹਨੂੰ ਰੋਕ ਰਹੇ ਆ BSF ਵਾਲੇ, ਹਾਲਾਂਕਿ BSF normally ਗੋਲੀ ਨਹੀਂ ਚਲਾਉਂਦੇ, ਬਹੁਤ ਲੋਕ ਗਲਤੀ ਦੇ ਨਾਲ ਵੀ ਸਰਹੱਦ ਜਿਹੜੀ ਆ ਉਹ ਪਾਰ ਕਰ ਲੈਂਦੇ ਆ, ਬਾਅਦ ਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਬਾਅਦ ਚੋਂ ਇੱਥੇ ਭਾਰਤ ਦੇ ਵਿੱਚ ਉਹਨਾਂ ਨੂੰ ਵਕੀਲ ਵੀ ਦਿੱਤਾ ਜਾਂਦਾ ਵੀ ਤੁਸੀਂ ਆਪਣੇ ਪੱਖ ਜੇ ਰੱਖਣਾ ਚਾਹੁੰਦੇ ਹੋ ਰੱਖੋ। ਤੇ ਬਹੁਤ ਲੋਕ ਜਿਹੜੇ ਆ ਉਹ ਬਾਅਦ ਚੋਂ ਜਦੋਂ ਕੇਸ ਜਿੱਤ ਜਾਂਦੇ ਆ ਉਹ ਦੱਸਦੇ ਆ ਵੀ ਅਸੀਂ ਗਲਤੀ ਦੇ ਨਾਲ ਆ ਗਏ ਸੀਗੇ, ਤਾਂ ਉਹ ਵਾਪਸ ਆਪਣੇ ਵਤਨ ਜਿਹੜਾ ਉਹ ਪਰਤ ਜਾਂਦੇ ਆ। ਪਰ ਜੋ ਕੁਝ ਕੱਲ ਹੋਇਆ ਇਹ ਤਾਂ ਬਿਲਕੁਲ ਵੀ ਨਹੀਂ ਸੀ। ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਵੀ ਭਾਈ ਤੂੰ ਉੱਥੇ ਰੁਕ ਜਾ, ਅਸੀਂ ਤੇਰੇ ਕੋਲ ਆਉਂਦੇ ਆ। ਇਹ ਬੰਦਾ ਅੱਗੇ ਵੱਧਦਾ ਆਇਆ ਤੇ ਬਾਅਦ ਚੋਂ ਇਹਨੂੰ ਢੇਰ ਕਰ ਦਿੱਤਾ ਗਿਆ। ਹੁਣ ਖਬਰ ਸਾਹਮਣੇ ਆ ਰਹੀ ਹੈ ਕਿ ਤਿੰਨ ਸ਼ੱਕੀ ਵਿਅਕਤੀ ਹੋਰ ਪਠਾਨਕੋਟ ਦੇ ਇਲਾਕੇ ਦੇ ਵਿੱਚ ਦੇਖੇ ਗਏ ਆ। ਆਹ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ, ਜਿਹਦੇ ਵਿੱਚ ਫੌਜ ਦੀ ਵਰਦੀ ਦੇ ਵਿੱਚ ਇਹ ਬੰਦੇ ਤੁਹਾਨੂੰ ਨਜ਼ਰ ਆ ਰਹੇ ਆ, ਇਹ ਕੱਲ ਫੇਰ ਜਿਹੜਾ ਪਠਾਨਕੋਟ ਦੇ ਬਾਜ਼ਾਰਾਂ ਦੇ ਵਿੱਚ ਦੇਖੇ ਗਏ ਆ। ਇੱਕ ਰੇਹੜੀ ਦੇ ਉੱਤੇ ਖੜੇ ਆ, ਉੱਥੋਂ ਇਹ ਪਾਣੀ ਜਿਹੜਾ ਵਾ ਇਹ ਪੀ ਰਹੇ ਆ। ਜਦੋਂ ਇਹਨਾਂ ਬਾਰੇ ਫੇਰ ਦੱਸਿਆ ਗਿਆ ਵੀ ਬੰਦੇ ਤਾਂ ਫੌਜ ਦੀ ਵਰਦੀ ਦੇ ਵਿੱਚ ਸੀਗੇ ਪਰ ਉਹ ਫੌਜੀ ਭਰਾ ਲੱਗਦੇ ਨਹੀਂ ਸੀ, ਤਾਂ ਪੁਲਿਸ ਜਿਹੜੀ ਆ ਉਹ ਫੇਰ ਇੱਕ ਵਾਰੀ ਪੱਬਾਂ ਭਾਰ ਹੋ ਗਈ। ਹਾਲਾਂਕਿ ਪੁਲਿਸ ਪਹਿਲੇ ਤੌਰ ਤੇ ਹੀ ਜਿਹੜਾ ਵਾ ਪਹਿਲੇ ਦਿਨ ਤੋਂ ਹੀ ਪੱਬਾਂ ਭਾਰ ਆ, ਕਿਉਂਕਿ ਬੰਦੇ ਹਾਲੇ ਤੱਕ ਫੜੇ ਨਹੀਂ ਗਏ। ਸਕੈਚ ਬਣਾਏ ਗਏ ਆ, ਸਕੈਚ ਜਾਰੀ ਕੀਤੇ ਗਏ ਆ, ਜਨਤਕ ਕੀਤੇ ਗਏ ਆ, ਪਰ ਹਾਲੇ ਤੱਕ ਸਿਰਫ ਉਹ ਬੰਦਾ ਜਿਹੜਾ ਇੱਕ ਢੇਰ ਕੀਤਾ ਗਿਆ, ਉਹ ਤੋਂ ਇਲਾਵਾ ਕੋਈ ਵੀ ਬੰਦਾ ਜਿਹੜਾ ਉਹ ਪੁਲਿਸ ਦੇ ਕਾਬੂ 'ਚ ਨਹੀਂ ਆਇਆ। ਹੁਣ ਇਸੇ ਦੇ ਚੱਲਦਿਆਂ, ਕਿਉਂਕਿ ਸਾਰਿਆਂ ਨੂੰ ਸਾਨੂੰ ਪਤਾ ਕਿ ਜੋ ਕੁਝ ਪਠਾਨਕੋਟ ਏਅਰ ਬੇਸ ਤੇ 2016 ਦੇ ਵਿੱਚ ਹੋਇਆ ਸੀ, ਹਮਲਾ ਹੋਇਆ ਸੀ, SP Baljit Singh ਹੋਣਾਂ ਦੀ ਜਾਨ ਚਲੀ ਗਈ ਸੀਗੀ, ਜਿਨ੍ਹਾਂ ਨੇ ਪੂਰੀ ਬਹਾਦਰੀ ਦੇ ਨਾਲ ਉਹਨਾਂ ਦਾ ਮੁਕਾਬਲਾ ਕੀਤਾ, ਉਹਨੂੰ ਮੱਦੇਨਜ਼ਰ ਰੱਖਦਿਆਂ ਵੀ ਫੇਰ ਕੋਈ ਅਜਿਹੀ ਘਟਨਾ ਨਾ ਵਾਪਰ ਜਾਵੇ, ਪੁਲਿਸ ਇਸ ਵੇਲੇ ਪੱਬਾਂ ਭਾਰ ਹੈ। ਪੁਲਿਸ ਨਹੀਂ ਚਾਹੁੰਦੀ ਕਿ ਕੋਈ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਵਾਪਰ ਜਾਏ। ਇਸੇ ਦੇ ਚੱਲਦਿਆਂ punjab police ਨੇ ਤਿੰਨ ਨੰਬਰ ਜਿਹੜੇ ਆ ਇਹਨਾਂ ਸ਼ੱਕੀ ਵਿਅਕਤੀਆਂ ਨੂੰ ਲੈ ਕੇ ਜਾਰੀ ਕੀਤੇ ਆ ਕਿ ਤਾਂ ਜੋ ਜੇ ਤੁਸੀਂ ਇਹਨਾਂ ਸ਼ੱਕੀਆਂ ਨੂੰ ਕਿਤੇ ਦੇਖੋ ਤਾਂ ਤੁਰੰਤ ਜਿਹੜੀ ਆ ਉਹ ਇਤਲਾਹ ਕਰ ਦਿਓ। ਪਹਿਲਾਂ ਤੁਹਾਡੇ ਨਾਲ ਇਹ ਨੰਬਰ ਜਿਹੜੇ ਆ ਇਹ ਸਾਂਝੇ ਕਰ ਦਿੰਨੇ ਆ। ਇੱਕ ਨੰਬਰ ਹੈਗਾ 87280 33500। ਦੂਸਰਾ ਨੰਬਰ ਜਾਰੀ ਕੀਤਾ ਗਿਆ 98722 00309।
ਤੀਸਰਾ ਨੰਬਰ ਹੈਗਾ 9988411405। ਇਹ ਤਿੰਨ ਨੰਬਰ punjab police ਨੇ ਜਾਰੀ ਕੀਤੇ ਆ। ਕੰਟਰੋਲ ਰੂਮ ਜਿਹੜਾ ਉਹ ਬਣਾ ਦਿੱਤਾ ਗਿਆ ਵੀ ਇਹਨਾਂ ਸ਼ੱਕੀਆਂ ਦੇ ਬਾਰੇ ਕੋਈ ਵੀ ਇਤਲਾਹ ਦੇਣੀ ਹੋਵੇ ਤਾਂ ਇਹਨਾਂ ਨੰਬਰਾਂ ਦੇ ਉੱਤੇ ਜਿਹੜੀ ਆ ਉਹ ਦਿੱਤੀ ਜਾਏ। ਨਾਲ ਦੀ ਨਾਲ ਕਿਉਂਕਿ BSF ਦੀ ਵਰਦੀ ਇਹਨਾਂ ਨੇ ਪਾਈ ਹੋਈ ਆ ਤੇ ਇਹ ਵੀ ਵੈਰੀਫਾਈ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਇਹ ਵਾਕਿਆ ਕਿਤੇ ਮੁਲਾਜ਼ਮ ਤੇ ਨਹੀਂ ਹੈਗੇ, ਵੀ ਇਹ ਨਾ ਹੋਵੇ ਵੀ ਕਿਸੇ ਨੂੰ ਲੱਗਦਾ ਹੋਵੇ ਇਹਨਾਂ ਦੀ ਵੇਸ਼ਭੂਸ਼ਾ ਦੇਖ ਕੇ ਵੀ ਯਾਰ ਇਹ ਸ਼ੱਕੀ ਜੇ ਲੱਗਦੇ ਆ। ਇਹਦੇ ਬਾਰੇ ਵੀ ਅਜੇ ਵੈਰੀਫਿਕੇਸ਼ਨ ਚੱਲ ਰਹੀ ਆ, ਪਰ ਜਿਹੜੇ ਸਕੈਚ ਜਾਰੀ ਕਰ ਦਿੱਤੇ ਗਏ, ਜਿਹੜੇ ਉਸ ਪ੍ਰਵਾਸੀ ਮਜ਼ਦੂਰ ਨੇ ਪੁਲਿਸ ਨੂੰ ਦੱਸਿਆ ਸੀਗਾ ਹੁਲੀਆ, ਉਹਨਾਂ ਦੀ ਭਾਲ ਹਾਲੇ ਤੱਕ ਜਾਰੀ ਹੈ। ਉਹ ਬੰਦੇ ਹਾਲੇ ਤੱਕ ਪੁਲਿਸ ਦੀ ਪਹੁੰਚ ਤੋਂ ਬਾਹਰ ਦੱਸੇ ਜਾ ਰਹੇ ਆ। ਪੁਲਿਸ ਪੱਬਾਂ ਭਾਰ ਆ। ਬੱਸ ਸਟੈਂਡ, ਰੇਲਵੇ ਸਟੇਸ਼ਨ, ਸਰਹੱਦ ਦੇ ਨਾਲ ਲੱਗਦੇ ਸਾਰੇ ਪਿੰਡ ਜਿਹੜੇ ਆ ਉਹ ਖੰਗਾਲੇ ਜਾ ਰਹੇ ਆ। ਹਾਲੇ ਤੱਕ ਕੋਈ ਜਿਹੜੀ ਸੂਚਨਾ ਨਹੀਂ ਮਿਲੀ ਤੇ ਅਸੀਂ ਇਹੀ ਅਰਦਾਸ ਕਰਦੇ ਆ ਵੀ ਇਹ ਬੰਦੇ ਜਿਹੜੇ ਆ ਇਹ ਇਸੇ ਤਰ੍ਹਾਂ ਹੀ ਗ੍ਰਿਫਤ ਦੇ ਵਿੱਚ ਆ ਜਾਣ, ਕਿਸੇ ਕਿਸਮ ਦੀ ਕੋਈ ਅਣਸੁਖਾਵੀਂ ਘਟਨਾ ਜਿਹੜੀ ਆ ਉਹ ਸਾਡੇ ਦੇਸ਼ ਭਾਰਤ ਦੇ ਵਿੱਚ ਨਾ ਵਾਪਰੇ, ਤਾਂ ਜੋ ਕਿਸੇ ਦੀ ਜਿਹੜੀ ਆ ਉਹ ਨਾ ਦਿੱਕਤ ਪਰੇਸ਼ਾਨੀ ਕਿਸੇ ਨੂੰ ਆਵੇ, ਨਾ ਆਮ ਲੋਕਾਂ ਨੂੰ ਆਵੇ ਤੇ ਨਾ ਸਾਡੇ ਮੁਲਾਜ਼ਮਾਂ ਨੂੰ ਆਵੇ, ਨਾ ਸਾਡੇ ਫੌਜ ਦੇ ਵੀਰਾਂ ਨੂੰ ਆਵੇ, ਵੀ ਕਿਸੇ ਕਿਸਮ ਦੀ ਕੋਈ ਝੜਪ ਨਾ ਹੋਵੇ। ਇਹ ਜਿਹੜੇ ਦਹਿਸ਼ਤਗਰਦ ਨੇ ਇਹ ਇਸੇ ਤਰ੍ਹਾਂ ਹੀ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਜਾਣ। ਸੋ ਜਿੱਥੇ ਇੱਕ ਪਾਸੇ ਪੁਲਿਸ ਪੱਬਾਂ ਭਾਰ ਹੈ, ਜਿੱਥੇ ਉਹ ਲੋਕਾਂ ਤੋਂ ਜਿਹੜਾ ਅਪੀਲ ਕਰ ਰਹੇ ਆ ਵੀ ਤੁਸੀਂ ਡਰੋ ਨਾ, ਇਹ ਨੰਬਰ ਤੁਹਾਨੂੰ ਜਿਹੜੇ ਆ ਇਹ ਜਾਰੀ ਕਰ ਦਿੱਤੇ ਗਏ ਆ, ਅਗਰ ਤੁਸੀਂ ਇਹਨਾਂ ਨੂੰ ਕਿਤੇ ਦੇਖੋ ਤਾਂ ਤੁਰੰਤ ਜਿਹੜਾ ਵਾ ਉਹ ਸਾਨੂੰ ਸੰਪਰਕ ਕਰੋ। ਸਾਨੂੰ ਵੀ ਚਾਹੀਦਾ ਵੀ ਜੇ ਕਿਸੇ ਦੀ ਨਿਗਾਹ ਦੇ ਵਿੱਚ ਇਹ ਬੰਦੇ ਆ ਜਾਣ ਜਾਂ ਕਿਸੇ ਨੂੰ ਧਿਆਨ ਚ ਆਵੇ ਵੀ ਯਾਰ ਕੱਲ ਰਾਤ ਦੇਰ ਰਾਤ ਮੈਂ ਜਦੋਂ ਰੇਲਵੇ ਸਟੇਸ਼ਨ ਵੱਲੋਂ ਆ ਰਿਹਾ ਸੀਗਾ ਤਾਂ ਉੱਥੇ ਮੈਨੂੰ ਇਦਾਂ ਦੇ ਕੋਈ ਬੰਦੇ ਦਿਸੇ ਸੀ ਜਾਂ ਬੱਸ ਸਟੈਂਡ ਤੋਂ ਆ ਰਿਹਾ ਸੀ, ਕਿਉਂਕਿ ਇਹੋ ਜਿਹੇ ਬੰਦੇ ਜਿਹੜੇ ਆ ਇਹ ਜੇ ਕੋਈ ਆਪਣਾ ਜਿਹੜਾ ਪਲਾਨ ਕਰਨਗੇ ਕਿਤੇ ਨਿਕਲਣ ਦਾ, ਕਿਤੇ ਗਾਂਹ ਪਿਛਾਂਹ ਹੋਣ ਦਾ, ਇਹ ਬਿਲਕੁਲ ਰਾਤ ਵੇਲੇ ਕਰਨ ਦੀ ਕੋਸ਼ਿਸ਼ ਕਰਨਗੇ ਕਿ ਤਾਂ ਜੋ ਇਹ ਲੋਕਾਂ ਦੀਆਂ ਅੱਖਾਂ ਦੇ ਵਿੱਚ ਤੇ ਪ੍ਰਸ਼ਾਸਨ ਦੀਆਂ ਅੱਖਾਂ ਦੇ ਵਿੱਚ ਘੱਟਾ ਪਾ ਸਕਣ। ਤੇ ਜੇ ਕੋਈ ਸ਼ਖਸ ਇਹਨਾਂ ਨੂੰ ਦੇਖੇ ਤਾਂ ਤੁਰੰਤ ਜਿਹੜਾ ਉਹ ਪੁਲਿਸ ਨੂੰ ਦੱਸੇ। ਪੁਲਿਸ ਨੇ ਪੂਰਾ ਪਠਾਨਕੋਟ ਜਿਹੜਾ ਇਸ ਵੇਲੇ ਟਾਈਟ ਸੀਲ ਕੀਤਾ ਪਿਆ। ਪੰਜਾਬ ਵੱਲੋਂ, ਹਿਮਾਚਲ ਵੱਲੋਂ ਪੂਰੀਆਂ ਜਿਹੜੀਆਂ ਸੜਕਾਂ ਜਿਹੜੀਆਂ ਪਠਾਨਕੋਟ ਨੂੰ ਜਾਂਦੀਆਂ ਨੇ ਉਹ ਇਸ ਤੇ ਇਸ ਵਕਤ ਚੈਕਿੰਗ ਪੂਰੇ ਜ਼ੋਰਾਂ ਦੇ ਉੱਤੇ ਚੱਲ ਰਹੀ ਆ। ਗੁਰਦਾਸਪੁਰ ਤੋਂ ਲੱਗ ਕੇ ਪੂਰਾ ਜਿੰਨਾ ਪਠਾਨਕੋਟ ਦਾ ਆਲਾ ਦੁਆਲਾ, ਡਲਹੌਜ਼ੀ ਤੱਕ, ਹੋਰ ਪਾਸਿਆਂ ਵੱਲੋਂ ਪੂਰੀ ਸਖਤੀ ਦੇ ਨਾਲ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਪੱਬਾਂ ਭਾਰ ਆ, ਤਾਂ ਜੋ ਕਿਉਂਕਿ ਪਰਯਟਕ ਬਹੁਤ ਜਾਂਦੇ ਆ, ਇਸ ਵੇਲੇ ਗਰਮੀ ਆ, ਹਿਮਾਚਲ ਵਾਲੇ ਇਸ ਵੇਲੇ ਲੋਕ ਬਹੁਤ ਜਾ ਰਹੇ ਆ, ਪਠਾਨਕੋਟ ਲੋਕ ਬਹੁਤ ਘੁੰਮਣ ਜਾਂਦੇ ਆ, ਪਰਿਵਾਰਾਂ ਦੇ ਨਾਲ ਜਾਂਦੇ, ਛੋਟੇ ਛੋਟੇ ਬੱਚੇ ਹੁੰਦੇ ਆ। ਇਸੇ ਦੇ ਚੱਲਦਿਆਂ ਪ੍ਰਸ਼ਾਸਨ ਜਿਹੜਾ ਉਹ ਪੱਬਾਂ ਭਾਰ ਆ ਵੀ ਕਿਸੇ ਕਿਸਮ ਦੀ ਕੋਈ ਅਣਸੁਖਾਵੀਂ ਘਟਨਾ ਜਿਹੜੀ ਆ ਉਹ ਨਾ ਵਾਪਰ ਜਾਏ। ਟੈਲੀਫੋਨ ਨੰਬਰ ਇੱਕ ਵਾਰੀ ਫੇਰ ਤੁਹਾਡੇ ਨਾਲ ਸਾਂਝੇ ਕਰ ਦਿੰਨੇ ਆ ਜਿਹੜੇ ਪ੍ਰਸ਼ਾਸਨ ਨੇ ਜਾਰੀ ਕੀਤੇ ਆ: 88280 33500, 98722 00309, 9988411405। ਜੇ ਤੁਸੀਂ ਵੀ ਕੋਈ ਅਜਿਹੀ ਜਾਣਕਾਰੀ ਰੱਖਦੇ ਹੋ, ਤੁਹਾਡੀ ਨਿਗਾਹ ਦੇ ਵਿੱਚ ਕੋਈ ਬੰਦਾ ਇਹੋ ਜਿਹਾ ਲੰਘਿਆ ਹੋਵੇ ਤਾਂ ਇਹਨਾਂ ਨੰਬਰਾਂ ਦੇ ਉੱਤੇ ਜ਼ਰੂਰ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਜਾਵੇ।
Subscribe to One India channel and never miss an update.